ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰ ਮਨਾਉਣ ਲਈ ਹਰ ਸਾਲ ਪਾਕਿਸਤਾਨ ਸਥਿਤ ਗੁਰਦ ਆਮਾਂ ਦੇ ਦਰਸ਼ਨਾਂ ਕਰਨ ਲਈ ਵਸ਼ੀਅ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਭੇਜਿਆ ਜਾਂਦਾ ਇਸ ਵਾਰ ਵੀ ਇਹ ਜਥਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜਿਆ ਜਾ ਰਿਹਾ ਇਸ ਜਥੇ ਲਈ ਜਿਹੜੇ ਪਾਸਪੋਰਟ ਆ ਉਹ 10 8 2024 ਤੱਕ ਮੈਂਬਰਸ਼ਿਪ ਆਉਣੀ ਕੋ ਤਰ ਪ੍ਰਬੰਧਕ ਕਮੇਟੀ ਦੀ ਸ਼ਿਫਾਰਿਸ਼ ਅਤੇ ਆਧਾਰ ਕਾਰਡ ਵੋਟਰ ਕਾਰਡ ਜਾਂ ਜਿਹੜਾ ਵੀ ਕੋਈ شناختੀ ਕਾਰਡ ਨਾਲ ਹੋਵੇ ਉਹ ਨਾਲ ਲਾ ਕੇ 10 8 24 ਤੱਕ ਸ਼੍ਰੌਣੀ ਕਮੇਟੀ ਦਫਤਰ ਭੇਜਿਆ ਜਾਵੇ ਤਾਂ ਜੋ ਪਾਕਿਸਤਾਨ ਅਸਥਿਤ ਗੁਰਦੁਆਰਾਵਾਂ ਦੀ ਦਰਸ਼ਨ ਵਾਲੀ ਜਾਣ ਵਾਲੀ ਸੰਗਤ ਜਿਹੜੀ ਉਹਨਾਂ ਦੀ ਲਿਸਟਾਂ ਤਿਆਰ ਕਰਕੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਭੇਜੀਆਂ ਜਾਣ ਤਾਂ ਜੋ ਸਮੇਂ ਸਿਰ ਵਿਜੇ ਬਿਲ ਸਕਣ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵਾਦ ਤੋਂ ਵਾਦ ਜਿਹੜੇ ਉਹ ਪਾਸਪੋਰਟ ਆਪਣੇ ਹਲਕਾ ਮੈਂਬਰ ਸਾਡੀ ਸ਼ਿਫਾਰਿਸ਼ ਸਹਿਤ 10 8 2024 ਤੱਕ ਦਫ਼ਤਰ ਸ਼ਰੋਣੀ ਕਮੇਟੀ ਭੇਜਣ ਦੀ ਖੇਚਲ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ